ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਲੇਬਰ ਪਾਰਟੀ ਦੇ ਵਪਾਰ ਬੁਲਾਰੇ ਡੈਮੀਅਨ ਓਕਾਨਰ ਨੇ ਇਸ ਸਮਝੌਤੇ ਨੂੰ ਛੋਟਾ ਪਰ ਸਕਾਰਾਤਮਕ ਕਦਮ ਕਰਾਰ ਦਿੱਤਾ ਹੈ। ਓਕਾਨਰ ਨੇ ਕਿਹਾ ਹੈ ਕਿ ਉਹ ਨਹੀਂ ਦੱਸ ਸਕਦੇ ਕਿ ਹੋਰ ਇੰਤਜ਼ਾਰ ਕਰਨ ਨਾਲ ਕੋਈ ਵਧੀਆ ਡੀਲ ਮਿਲ ਸਕਦੀ ਸੀ ਜਾਂ ਨਹੀਂ, ਪਰ ਮੌਜੂਦਾ ਮੌਕੇ ਦਾ ਲਾਭ ਜ਼ਰੂਰ ਉਠਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਮੌਕਾ ਨਹੀਂ ਗਵਾਉਣਾ ਚਾਹੀਦਾ। ਭਾਰਤ ਦੇ ਖਪਤਕਾਰ ਬਾਜ਼ਾਰ ਵਿੱਚ ਵੱਡੀ ਮਾਤਰਾ ਵਿੱਚ ਡੇਅਰੀ ਪ੍ਰੋਡਕਟ ਭੇਜਣਾ ਕਦੇ ਵੀ ਹਕੀਕਤ ਨਹੀਂ ਸੀ। ਅਸੀਂ ਸਰਕਾਰ ਵਿੱਚ ਇਹ ਕਿਹਾ ਹੀ ਨਹੀਂ ਸੀ। ਭਾਵੇਂ ਸਾਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ, ਪਰ ਅਸੀਂ ਸੱਚ ਬੋਲਿਆ ਤੇ ਇਸ ਸਮਝੌਤੇ ਦੀ ਅਸਲ ਕਦਰ ਲੰਮੇ ਸਮੇਂ ਦੀ ਭਾਈਵਾਲੀ ਬਣਾਉਣ ਦੇ ਵਿੱਚ ਹੈ। ਸਰਕਾਰ ਨੇ ਸੋਮਵਾਰ ਨੂੰ ਭਾਰਤ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਗੱਲਬਾਤ ਪੂਰੀ ਹੋਣ ਦੀ ਪੁਸ਼ਟੀ ਕੀਤੀ ਹੈ। ਕਈ ਉਦਯੋਗਾਂ ਲਈ ਇਸ ਨੂੰ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ, ਪਰ ਡੇਅਰੀ ਸੈਕਟਰ ਲਈ ਫਾਇਦੇ ਸੀਮਿਤ ਦੱਸੇ ਜਾ ਰਹੇ ਹਨ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਇਸ ਨੂੰ ਹਾਈ ਕੁਆਲਿਟੀ ਡੀਲ ਦੱਸਦਿਆਂ ਕਿਹਾ ਹੈ ਕਿ ਨਿਊਜ਼ੀਲੈਂਡ ਦੀ ਅੰਤਰਰਾਸ਼ਟਰੀ ਮੁਕਾਬਲੇਬਾਜ਼ੀ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਨਿਊਜ਼ੀਲੈਂਡ ਫਸਟ ਦੇ ਆਗੂ ਵਿੰਸਟਨ ਪੀਟਰ ਨੇ ਇਸ ਨੂੰ ਲੋ ਕੁਆਲਿਟੀ ਡੀਲ ਕਹਿੰਦੇ ਹੋਏ ਆਪਣਾ ਸਮਰਥਨ ਵਾਪਸ ਲੈ ਲਿਆ ਹੈ। ਨਿਊਜ਼ੀਲੈਂਡ ਫਸਟ ਨੇ ਕੈਬਨਿਟ ਦੇ ਵਿੱਚ ਅਸਹਿਮਤ ਰਹਿਣ ਵਾਲੀ ਧਾਰਾ ਲਾਗੂ ਕਰਦਿਆਂ ਸਾਫ਼ ਕਰ ਦਿੱਤਾ ਹੈ ਕਿ ਜਦੋਂ ਇਹ ਕਾਨੂੰਨ ਸੰਸਦ ਦੇ ਵਿੱਚ ਲਿਆਂਦਾ ਜਾਵੇਗਾ ਤਾਂ ਉਹ ਇਸ ਦੇ ਵਿਰੁੱਧ ਵੋਟ ਪਾਉਣਗੇ। ਇਸ ਸਥਿਤੀ ਵਿੱਚ ਹੁਣ ਇਹ ਡੀਲ ਪਾਸ ਹੋਵੇਗੀ ਜਾਂ ਨਹੀਂ, ਇਹ ਵਿਰੋਧੀ ਧਿਰ ਦੇ ਸਮਰਥਨ ਤੇ ਨਿਰਭਰ ਕਰੇਗਾ। ਲੇਬਰ ਨੇ ਕਿਹਾ ਹੈ ਕਿ ਉਸ ਦੀ ਕੌਕਸ ਨੇ ਹਾਲੇ ਤੱਕ ਇਸ ਬਾਰੇ ਵਿਚਾਰ ਨਹੀਂ ਕੀਤਾ ਹੈ। ਓਕਾਨਰ ਨੇ RNZ ਨੂੰ ਦੱਸਿਆ ਹੈ ਕਿ ਸਰਕਾਰ ਨੂੰ ਲੇਬਰ ਦਾ ਸਮਰਥਨ ਚਾਹੀਦਾ ਹੈ ਤਾਂ ਐਕਟ ਅਤੇ ਸਰਕਾਰ ਨੂੰ ਲੇਬਰ ਨਾਲ ਗੱਲਬਾਤ ਕਰਨੀ ਪਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਸਾਨੂੰ ਪੂਰੀ ਜਾਣਕਾਰੀ ਵੇਖਣੀ ਪਵੇਗੀ, ਉਸ ਤੋਂ ਬਾਅਦ ਹੀ ਅਸੀਂ ਅੰਤਿਮ ਫੈਸਲਾ ਲਵਾਂਗੇ। ਉਹਨਾਂ ਯਾਦ ਦਿਵਾਇਆ ਹੈ ਕਿ ਚੀਨ, ਯੂਰਪੀ ਯੂਨੀਅਨ ਅਤੇ ਯੂਕੇ ਨਾਲ ਹੋਏ ਸਮਝੌਤਿਆਂ ਵਿੱਚ ਵੀ ਕਈ ਵਾਰ ਫੈਸਲਾ ਲੇਬਰ ਦੇ ਹੱਥ ਵਿੱਚ ਹੀ ਰਿਹਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਨਿਰਯਾਤਕਾਂ ਲਈ ਮੌਕੇ ਵਧਾਉਣ ਦਾ ਸਮਰਥਨ ਕੀਤਾ ਹੈ। ਜੋ ਕੁਝ ਵੀ ਮੈਂ ਹੁਣ ਤੱਕ ਵੇਖਿਆ ਹੈ, ਉਹ ਸੱਚੀ ਤਰੱਕੀ ਲੱਗਦੀ ਹੈ। ਉਹਨਾਂ ਨੇ ਕਿਹਾ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਭਾਰਤ ਨੇ ਆਪਣੀ ਵਪਾਰਕ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦਾ ਲਾਭ ਨਿਊਜ਼ੀਲੈਂਡ ਨੂੰ ਮਿਲਿਆ ਹੈ। ਸਰਕਾਰ ਵੱਲੋਂ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਉਹ ਭਰੋਸੇਮੰਦ ਹਨ ਕਿ ਕਾਨੂੰਨ ਪਾਸ ਹੋ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੰਸਦ ਵਿੱਚ ਵਪਾਰ ਨੂੰ ਲੈ ਕੇ ਅਕਸਰ ਦਲ ਪਾਰ ਸਮਰਥਨ ਮਿਲਦਾ ਆਇਆ ਹੈ। ਅਸੀਂ ਇਸ ਸੌਦੇ ਲਈ ਮਜ਼ਬੂਤ ਕੇਸ ਪੇਸ਼ ਕਰਦੇ ਰਹਾਂਗੇ। ਲਕਸਨ ਨੇ ਦਾਅਵਾ ਕੀਤਾ ਹੈ ਕਿ ਖਾਰਜ ਕੀਤਾ ਗਿਆ ਸੌਦਾ ਜਲਦੀ ਵਿੱਚ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਹੋਰ ਸਮਾਂ ਲੈਣ ਨਾਲ ਵਧੀਆ ਡੀਲ ਹੱਥੋਂ ਨਿਕਲ ਵੀ ਸਕਦੀ ਸੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿੰਨਾ ਚੰਗਾ ਹੋ ਸਕਦਾ ਹੈ, ਉਨਾ ਚੰਗਾ ਹੀ ਹੋਇਆ ਹੈ। ਸਾਨੂੰ ਇਸ ਤੇ ਮਾਣ ਹੋਣਾ ਚਾਹੀਦਾ ਹੈ। ਭਾਰਤ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ ਤੇ ਨਿਊਜ਼ੀਲੈਂਡ ਲਈ ਉੱਥੇ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ।
ਟ੍ਰੇਡ ਮਿਨਿਸਟਰ ਟੌਡ ਮੈਕਲੇ ਨੇ ਕਿਹਾ ਹੈ ਕਿ ਵੱਖ-ਵੱਖ ਪਾਰਟੀਆਂ ਦੀਆਂ ਵੱਖ-ਵੱਖ ਚਿੰਤਾਵਾਂ ਹੋ ਸਕਦੀਆਂ ਹਨ, ਪਰ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਹ ਸਮਝੌਤਾ ਹਜ਼ਾਰਾਂ ਨੌਕਰੀਆਂ ਤੇ ਅਰਬਾਂ ਡਾਲਰ ਦੇ ਨਵੇਂ ਨਿਰਯਾਤ ਮੌਕੇ ਪੈਦਾ ਕਰ ਸਕਦਾ ਹੈ। ਐਕਟ ਪਾਰਟੀ ਨੇ ਇਸ ਸੌਦੇ ਦਾ ਪੂਰਾ ਸਮਰਥਨ ਕੀਤਾ ਹੈ। ਪਾਰਟੀ ਦੀ ਵਪਾਰ ਬੁਲਾਰੇ ਡਾਕਟਰ ਪਰਮਜੀਤ ਪਰਮਾਰ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਲਈ ਇਤਿਹਾਸਿਕ ਪਲ ਹੈ। ਉਹਨਾਂ ਦੱਸਿਆ ਹੈ ਕਿ ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਦੋ ਤਰਫਾ ਵਪਾਰ ਪਹਿਲਾਂ ਹੀ ਸਾਲਾਨਾ 3 ਅਰਬ ਡਾਲਰ ਤੋਂ ਵੱਧ ਹੈ ਤੇ ਇਹ ਸਮਝੌਤਾ ਇਸ ਨੂੰ ਹੋਰ ਵਧਾ ਸਕਦਾ ਹੈ। ਇਸ ਨਾਲ ਕਾਰੋਬਾਰੀਆਂ ਲਈ ਰੁਕਾਵਟਾਂ ਘੱਟ ਹੋਣਗੀਆਂ, ਨਿਰਯਾਤਕਾਂ ਨੂੰ ਹੋਰ ਯਕੀਨ ਮਿਲੇਗਾ ਤੇ ਖਪਤਕਾਰਾਂ ਨੂੰ ਵੀ ਵਧੀਆ ਚੋਣ ਮਿਲੇਗੀ। ਉਹਨਾਂ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਪਰਿਵਾਰਕ, ਵਪਾਰਕ ਅਤੇ ਪੇਸ਼ੇਵਰ ਰਿਸ਼ਤੇ ਪਹਿਲਾਂ ਹੀ ਮਜ਼ਬੂਤ ਹਨ ਅਤੇ ਇਹ ਸਮਝੌਤਾ ਉਹਨਾਂ ਨੂੰ ਹੋਰ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਲੇਬਰ ਪਾਰਟੀ ਦੇ ਵਪਾਰ ਬੁਲਾਰੇ ਡੈਮੀਅਨ ਓ'ਕਾਨਰ ਨੇ ਇਸ ਸਮਝੌਤੇ ਨੂੰ ਛੋਟਾ ਪਰ ਸਕਾਰਾਤਮਕ ਕਦਮ ਕਰਾਰ ਦਿੱਤਾ ਹੈ। ਓ'ਕਾਨਰ ਨੇ ਕਿਹਾ ਹੈ ਕਿ ਉਹ ਨਹੀਂ ਦੱਸ ਸਕਦੇ ਕਿ ਹੋਰ ਇੰਤਜ਼ਾਰ ਕਰਨ ਨਾਲ ਕੋਈ ਵਧੀਆ ਡੀਲ ਮਿਲ ਸਕਦੀ ਸੀ ਜਾਂ ਨਹੀਂ, ਪਰ ਮੌਜੂਦਾ ਮੌਕੇ ਦਾ ਲਾਭ ਜ਼ਰੂਰ ਉਠਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਮੌਕਾ ਨਹੀਂ ਗਵਾਉਣਾ ਚਾਹੀਦਾ। ਭਾਰਤ ਦੇ ਖਪਤਕਾਰ ਬਾਜ਼ਾਰ ਵਿੱਚ ਵੱਡੀ ਮਾਤਰਾ ਵਿੱਚ ਡੇਅਰੀ ਪ੍ਰੋਡਕਟ ਭੇਜਣਾ ਕਦੇ ਵੀ ਹਕੀਕਤ ਨਹੀਂ ਸੀ। ਅਸੀਂ ਸਰਕਾਰ ਵਿੱਚ ਇਹ ਕਿਹਾ ਹੀ ਨਹੀਂ ਸੀ। ਭਾਵੇਂ ਸਾਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ, ਪਰ ਅਸੀਂ ਸੱਚ ਬੋਲਿਆ ਤੇ ਇਸ ਸਮਝੌਤੇ ਦੀ ਅਸਲ ਕਦਰ ਲੰਮੇ ਸਮੇਂ ਦੀ ਭਾਈਵਾਲੀ ਬਣਾਉਣ ਦੇ ਵਿੱਚ ਹੈ। ਸਰਕਾਰ ਨੇ ਸੋਮਵਾਰ ਨੂੰ ਭਾਰਤ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਗੱਲਬਾਤ ਪੂਰੀ ਹੋਣ ਦੀ ਪੁਸ਼ਟੀ ਕੀਤੀ ਹੈ। ਕਈ ਉਦਯੋਗਾਂ ਲਈ ਇਸ ਨੂੰ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ, ਪਰ ਡੇਅਰੀ ਸੈਕਟਰ ਲਈ ਫਾਇਦੇ ਸੀਮਿਤ ਦੱਸੇ ਜਾ ਰਹੇ ਹਨ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਇਸ ਨੂੰ ਹਾਈ ਕੁਆਲਿਟੀ ਡੀਲ ਦੱਸਦਿਆਂ ਕਿਹਾ ਹੈ ਕਿ ਨਿਊਜ਼ੀਲੈਂਡ ਦੀ ਅੰਤਰਰਾਸ਼ਟਰੀ ਮੁਕਾਬਲੇਬਾਜ਼ੀ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਨਿਊਜ਼ੀਲੈਂਡ ਫਸਟ ਦੇ ਆਗੂ ਵਿੰਸਟਨ ਪੀਟਰ ਨੇ ਇਸ ਨੂੰ ਲੋ ਕੁਆਲਿਟੀ ਡੀਲ ਕਹਿੰਦੇ ਹੋਏ ਆਪਣਾ ਸਮਰਥਨ ਵਾਪਸ ਲੈ ਲਿਆ ਹੈ। ਨਿਊਜ਼ੀਲੈਂਡ ਫਸਟ ਨੇ ਕੈਬਨਿਟ ਦੇ ਵਿੱਚ ਅਸਹਿਮਤ ਰਹਿਣ ਵਾਲੀ ਧਾਰਾ ਲਾਗੂ ਕਰਦਿਆਂ ਸਾਫ਼ ਕਰ ਦਿੱਤਾ ਹੈ ਕਿ ਜਦੋਂ ਇਹ ਕਾਨੂੰਨ ਸੰਸਦ ਦੇ ਵਿੱਚ ਲਿਆਂਦਾ ਜਾਵੇਗਾ ਤਾਂ ਉਹ ਇਸ ਦੇ ਵਿਰੁੱਧ ਵੋਟ ਪਾਉਣਗੇ। ਇਸ ਸਥਿਤੀ ਵਿੱਚ ਹੁਣ ਇਹ ਡੀਲ ਪਾਸ ਹੋਵੇਗੀ ਜਾਂ ਨਹੀਂ, ਇਹ ਵਿਰੋਧੀ ਧਿਰ ਦੇ ਸਮਰਥਨ ਤੇ ਨਿਰਭਰ ਕਰੇਗਾ। ਲੇਬਰ ਨੇ ਕਿਹਾ ਹੈ ਕਿ ਉਸ ਦੀ ਕੌਕਸ ਨੇ ਹਾਲੇ ਤੱਕ ਇਸ ਬਾਰੇ ਵਿਚਾਰ ਨਹੀਂ ਕੀਤਾ ਹੈ। ਓ'ਕਾਨਰ ਨੇ RNZ ਨੂੰ ਦੱਸਿਆ ਹੈ ਕਿ ਸਰਕਾਰ ਨੂੰ ਲੇਬਰ ਦਾ ਸਮਰਥਨ ਚਾਹੀਦਾ ਹੈ ਤਾਂ ਐਕਟ ਅਤੇ ਸਰਕਾਰ ਨੂੰ ਲੇਬਰ ਨਾਲ ਗੱਲਬਾਤ ਕਰਨੀ ਪਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਸਾਨੂੰ ਪੂਰੀ ਜਾਣਕਾਰੀ ਵੇਖਣੀ ਪਵੇਗੀ, ਉਸ ਤੋਂ ਬਾਅਦ ਹੀ ਅਸੀਂ ਅੰਤਿਮ ਫੈਸਲਾ ਲਵਾਂਗੇ। ਉਹਨਾਂ ਯਾਦ ਦਿਵਾਇਆ ਹੈ ਕਿ ਚੀਨ, ਯੂਰਪੀ ਯੂਨੀਅਨ ਅਤੇ ਯੂਕੇ ਨਾਲ ਹੋਏ ਸਮਝੌਤਿਆਂ ਵਿੱਚ ਵੀ ਕਈ ਵਾਰ ਫੈਸਲਾ ਲੇਬਰ ਦੇ ਹੱਥ ਵਿੱਚ ਹੀ ਰਿਹਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਨਿਰਯਾਤਕਾਂ ਲਈ ਮੌਕੇ ਵਧਾਉਣ ਦਾ ਸਮਰਥਨ ਕੀਤਾ ਹੈ। ਜੋ ਕੁਝ ਵੀ ਮੈਂ ਹੁਣ ਤੱਕ ਵੇਖਿਆ ਹੈ, ਉਹ ਸੱਚੀ ਤਰੱਕੀ ਲੱਗਦੀ ਹੈ। ਉਹਨਾਂ ਨੇ ਕਿਹਾ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਭਾਰਤ ਨੇ ਆਪਣੀ ਵਪਾਰਕ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦਾ ਲਾਭ ਨਿਊਜ਼ੀਲੈਂਡ ਨੂੰ ਮਿਲਿਆ ਹੈ। ਸਰਕਾਰ ਵੱਲੋਂ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਉਹ ਭਰੋਸੇਮੰਦ ਹਨ ਕਿ ਕਾਨੂੰਨ ਪਾਸ ਹੋ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੰਸਦ ਵਿੱਚ ਵਪਾਰ ਨੂੰ ਲੈ ਕੇ ਅਕਸਰ ਦਲ ਪਾਰ ਸਮਰਥਨ ਮਿਲਦਾ ਆਇਆ ਹੈ ਅਸੀਂ ਇਸ ਸੌਦੇ ਲਈ ਮਜ਼ਬੂਤ ਕੇਸ ਪੇਸ਼ ਕਰਦੇ ਰਹਾਂਗੇ। ਲਕਸਨ ਨੇ ਦਾਅਵਾ ਕੀਤਾ ਹੈ ਕਿ ਖਾਰਜ ਕੀਤਾ ਗਿਆ ਸੌਦਾ ਜਲਦੀ ਵਿੱਚ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਹੋਰ ਸਮਾਂ ਲੈਣ ਨਾਲ ਵਧੀਆ ਡੀਲ ਹੱਥੋਂ ਨਿਕਲ ਵੀ ਸਕਦੀ ਸੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿੰਨਾ ਚੰਗਾ ਹੋ ਸਕਦਾ ਹੈ, ਉਨਾ ਚੰਗਾ ਹੀ ਹੋਇਆ ਹੈ। ਸਾਨੂੰ ਇਸ ਤੇ ਮਾਣ ਹੋਣਾ ਚਾਹੀਦਾ ਹੈ। ਭਾਰਤ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ ਤੇ ਨਿਊਜ਼ੀਲੈਂਡ ਲਈ ਉੱਥੇ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ। ਟ੍ਰੇਡ ਮਿਨਿਸਟਰ ਟੌਡ ਮੈਕਲੇ ਨੇ ਕਿਹਾ ਹੈ ਕਿ ਵੱਖ-ਵੱਖ ਪਾਰਟੀਆਂ ਦੀਆਂ ਵੱਖ-ਵੱਖ ਚਿੰਤਾਵਾਂ ਹੋ ਸਕਦੀਆਂ ਹਨ, ਪਰ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਹ ਸਮਝੌਤਾ ਹਜ਼ਾਰਾਂ ਨੌਕਰੀਆਂ ਤੇ ਅਰਬਾਂ ਡਾਲਰ ਦੇ ਨਵੇਂ ਨਿਰਯਾਤ ਮੌਕੇ ਪੈਦਾ ਕਰ ਸਕਦਾ ਹੈ। ਐਕਟ ਪਾਰਟੀ ਨੇ ਇਸ ਸੌਦੇ ਦਾ ਪੂਰਾ ਸਮਰਥਨ ਕੀਤਾ ਹੈ। ਪਾਰਟੀ ਦੀ ਵਪਾਰ ਬੁਲਾਰੇ ਡਾਕਟਰ ਪਰਮਜੀਤ ਪਰਮਾਰ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਲਈ ਇਤਿਹਾਸਿਕ ਪਲ ਹੈ। ਉਹਨਾਂ ਦੱਸਿਆ ਹੈ ਕਿ ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਦੋ ਤਰਫਾ ਵਪਾਰ ਪਹਿਲਾਂ ਹੀ ਸਾਲਾਨਾ 3 ਅਰਬ ਡਾਲਰ ਤੋਂ ਵੱਧ ਹੈ ਤੇ ਇਹ ਸਮਝੌਤਾ ਇਸ ਨੂੰ ਹੋਰ ਵਧਾ ਸਕਦਾ ਹੈ। ਇਸ ਨਾਲ ਕਾਰੋਬਾਰੀਆਂ ਲਈ ਰੁਕਾਵਟਾਂ ਘੱਟ ਹੋਣਗੀਆਂ, ਨਿਰਯਾਤਕਾਂ ਨੂੰ ਹੋਰ ਯਕੀਨ ਮਿਲੇਗਾ ਤੇ ਖਪਤਕਾਰਾਂ ਨੂੰ ਵੀ ਵਧੀਆ ਚੋਣ ਮਿਲੇਗੀ। ਉਹਨਾਂ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਪਰਿਵਾਰਕ, ਵਪਾਰਕ ਅਤੇ ਪੇਸ਼ੇਵਰ ਰਿਸ਼ਤੇ ਪਹਿਲਾਂ ਹੀ ਮਜ਼ਬੂਤ ਹਨ ਅਤੇ ਇਹ ਸਮਝੌਤਾ ਉਹਨਾਂ ਨੂੰ ਹੋਰ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਲੇਬਰ ਪਾਰਟੀ ਦੇ ਵਪਾਰ ਬੁਲਾਰੇ ਡੈਮੀਅਨ ਓ'ਕਾਨਰ ਨੇ ਇਸ ਸਮਝੌਤੇ ਨੂੰ ਛੋਟਾ ਪਰ ਸਕਾਰਾਤਮਕ ਕਦਮ ਕਰਾਰ ਦਿੱਤਾ ਹੈ। ਓ'ਕਾਨਰ ਨੇ ਕਿਹਾ ਹੈ ਕਿ ਉਹ ਨਹੀਂ ਦੱਸ ਸਕਦੇ ਕਿ ਹੋਰ ਇੰਤਜ਼ਾਰ ਕਰਨ ਨਾਲ ਕੋਈ ਵਧੀਆ ਡੀਲ ਮਿਲ ਸਕਦੀ ਸੀ ਜਾਂ ਨਹੀਂ, ਪਰ ਮੌਜੂਦਾ ਮੌਕੇ ਦਾ ਲਾਭ ਜ਼ਰੂਰ ਉਠਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਮੌਕਾ ਨਹੀਂ ਗਵਾਉਣਾ ਚਾਹੀਦਾ। ਭਾਰਤ ਦੇ ਖਪਤਕਾਰ ਬਾਜ਼ਾਰ ਵਿੱਚ ਵੱਡੀ ਮਾਤਰਾ ਵਿੱਚ ਡੇਅਰੀ ਪ੍ਰੋਡਕਟ ਭੇਜਣਾ ਕਦੇ ਵੀ ਹਕੀਕਤ ਨਹੀਂ ਸੀ। ਅਸੀਂ ਸਰਕਾਰ ਵਿੱਚ ਇਹ ਕਿਹਾ ਹੀ ਨਹੀਂ ਸੀ। ਭਾਵੇਂ ਸਾਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ, ਪਰ ਅਸੀਂ ਸੱਚ ਬੋਲਿਆ ਤੇ ਇਸ ਸਮਝੌਤੇ ਦੀ ਅਸਲ ਕਦਰ ਲੰਮੇ ਸਮੇਂ ਦੀ ਭਾਈਵਾਲੀ ਬਣਾਉਣ ਦੇ ਵਿੱਚ ਹੈ। ਸਰਕਾਰ ਨੇ ਸੋਮਵਾਰ ਨੂੰ ਭਾਰਤ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਗੱਲਬਾਤ ਪੂਰੀ ਹੋਣ ਦੀ ਪੁਸ਼ਟੀ ਕੀਤੀ ਹੈ। ਕਈ ਉਦਯੋਗਾਂ ਲਈ ਇਸ ਨੂੰ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ, ਪਰ ਡੇਅਰੀ ਸੈਕਟਰ ਲਈ ਫਾਇਦੇ ਸੀਮਿਤ ਦੱਸੇ ਜਾ ਰਹੇ ਹਨ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਇਸ ਨੂੰ ਹਾਈ ਕੁਆਲਿਟੀ ਡੀਲ ਦੱਸਦਿਆਂ ਕਿਹਾ ਹੈ ਕਿ ਨਿਊਜ਼ੀਲੈਂਡ ਦੀ ਅੰਤਰਰਾਸ਼ਟਰੀ ਮੁਕਾਬਲੇਬਾਜ਼ੀ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਨਿਊਜ਼ੀਲੈਂਡ ਫਸਟ ਦੇ ਆਗੂ ਵਿੰਸਟਨ ਪੀਟਰ ਨੇ ਇਸ ਨੂੰ ਲੋ ਕੁਆਲਿਟੀ ਡੀਲ ਕਹਿੰਦੇ ਹੋਏ ਆਪਣਾ ਸਮਰਥਨ ਵਾਪਸ ਲੈ ਲਿਆ ਹੈ। ਨਿਊਜ਼ੀਲੈਂਡ ਫਸਟ ਨੇ ਕੈਬਨਿਟ ਦੇ ਵਿੱਚ ਅਸਹਿਮਤ ਰਹਿਣ ਵਾਲੀ ਧਾਰਾ ਲਾਗੂ ਕਰਦਿਆਂ ਸਾਫ਼ ਕਰ ਦਿੱਤਾ ਹੈ ਕਿ ਜਦੋਂ ਇਹ ਕਾਨੂੰਨ ਸੰਸਦ ਦੇ ਵਿੱਚ ਲਿਆਂਦਾ ਜਾਵੇਗਾ ਤਾਂ ਉਹ ਇਸ ਦੇ ਵਿਰੁੱਧ ਵੋਟ ਪਾਉਣਗੇ। ਇਸ ਸਥਿਤੀ ਵਿੱਚ ਹੁਣ ਇਹ ਡੀਲ ਪਾਸ ਹੋਵੇਗੀ ਜਾਂ ਨਹੀਂ, ਇਹ ਵਿਰੋਧੀ ਧਿਰ ਦੇ ਸਮਰਥਨ ਤੇ ਨਿਰਭਰ ਕਰੇਗਾ। ਲੇਬਰ ਨੇ ਕਿਹਾ ਹੈ ਕਿ ਉਸ ਦੀ ਕੌਕਸ ਨੇ ਹਾਲੇ ਤੱਕ ਇਸ ਬਾਰੇ ਵਿਚਾਰ ਨਹੀਂ ਕੀਤਾ ਹੈ। ਓ'ਕਾਨਰ ਨੇ RNZ ਨੂੰ ਦੱਸਿਆ ਹੈ ਕਿ ਸਰਕਾਰ ਨੂੰ ਲੇਬਰ ਦਾ ਸਮਰਥਨ ਚਾਹੀਦਾ ਹੈ ਤਾਂ ਐਕਟ ਅਤੇ ਸਰਕਾਰ ਨੂੰ ਲੇਬਰ ਨਾਲ ਗੱਲਬਾਤ ਕਰਨੀ ਪਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਸਾਨੂੰ ਪੂਰੀ ਜਾਣਕਾਰੀ ਵੇਖਣੀ ਪਵੇਗੀ, ਉਸ ਤੋਂ ਬਾਅਦ ਹੀ ਅਸੀਂ ਅੰਤਿਮ ਫੈਸਲਾ ਲਵਾਂਗੇ। ਉਹਨਾਂ ਯਾਦ ਦਿਵਾਇਆ ਹੈ ਕਿ ਚੀਨ, ਯੂਰਪੀ ਯੂਨੀਅਨ ਅਤੇ ਯੂਕੇ ਨਾਲ ਹੋਏ ਸਮਝੌਤਿਆਂ ਵਿੱਚ ਵੀ ਕਈ ਵਾਰ ਫੈਸਲਾ ਲੇਬਰ ਦੇ ਹੱਥ ਵਿੱਚ ਹੀ ਰਿਹਾ ਸੀ।
ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਨਿਰਯਾਤਕਾਂ ਲਈ ਮੌਕੇ ਵਧਾਉਣ ਦਾ ਸਮਰਥਨ ਕੀਤਾ ਹੈ। ਜੋ ਕੁਝ ਵੀ ਮੈਂ ਹੁਣ ਤੱਕ ਵੇਖਿਆ ਹੈ, ਉਹ ਸੱਚੀ ਤਰੱਕੀ ਲੱਗਦੀ ਹੈ। ਉਹਨਾਂ ਨੇ ਕਿਹਾ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਭਾਰਤ ਨੇ ਆਪਣੀ ਵਪਾਰਕ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦਾ ਲਾਭ ਨਿਊਜ਼ੀਲੈਂਡ ਨੂੰ ਮਿਲਿਆ ਹੈ। ਸਰਕਾਰ ਵੱਲੋਂ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਉਹ ਭਰੋਸੇਮੰਦ ਹਨ ਕਿ ਕਾਨੂੰਨ ਪਾਸ ਹੋ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੰਸਦ ਵਿੱਚ ਵਪਾਰ ਨੂੰ ਲੈ ਕੇ ਅਕਸਰ ਦਲ ਪਾਰ ਸਮਰਥਨ ਮਿਲਦਾ ਆਇਆ ਹੈ। ਅਸੀਂ ਇਸ ਸੌਦੇ ਲਈ ਮਜ਼ਬੂਤ ਕੇਸ ਪੇਸ਼ ਕਰਦੇ ਰਹਾਂਗੇ। ਲਕਸਨ ਨੇ ਦਾਅਵਾ ਕੀਤਾ ਹੈ ਕਿ ਖਾਰਜ ਕੀਤਾ ਗਿਆ ਸੌਦਾ ਜਲਦੀ ਵਿੱਚ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਹੋਰ ਸਮਾਂ ਲੈਣ ਨਾਲ ਵਧੀਆ ਡੀਲ ਹੱਥੋਂ ਨਿਕਲ ਵੀ ਸਕਦੀ ਸੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿੰਨਾ ਚੰਗਾ ਹੋ ਸਕਦਾ ਹੈ, ਉਨਾ ਚੰਗਾ ਹੀ ਹੋਇਆ ਹੈ। ਸਾਨੂੰ ਇਸ ਤੇ ਮਾਣ ਹੋਣਾ ਚਾਹੀਦਾ ਹੈ। ਭਾਰਤ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ ਤੇ ਨਿਊਜ਼ੀਲੈਂਡ ਲਈ ਉੱਥੇ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ। ਟ੍ਰੇਡ ਮਿਨਿਸਟਰ ਟੌਡ ਮੈਕਲੇ ਨੇ ਕਿਹਾ ਹੈ ਕਿ ਵੱਖ-ਵੱਖ ਪਾਰਟੀਆਂ ਦੀਆਂ ਵੱਖ-ਵੱਖ ਚਿੰਤਾਵਾਂ ਹੋ ਸਕਦੀਆਂ ਹਨ, ਪਰ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਹ ਸਮਝੌਤਾ ਹਜ਼ਾਰਾਂ ਨੌਕਰੀਆਂ ਤੇ ਅਰਬਾਂ ਡਾਲਰ ਦੇ ਨਵੇਂ ਨਿਰਯਾਤ ਮੌਕੇ ਪੈਦਾ ਕਰ ਸਕਦਾ ਹੈ। ਐਕਟ ਪਾਰਟੀ ਨੇ ਇਸ ਸੌਦੇ ਦਾ ਪੂਰਾ ਸਮਰਥਨ ਕੀਤਾ ਹੈ। ਪਾਰਟੀ ਦੀ ਵਪਾਰ ਬੁਲਾਰੇ ਡਾਕਟਰ ਪਰਮਜੀਤ ਪਰਮਾਰ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਲਈ ਇਤਿਹਾਸਿਕ ਪਲ ਹੈ। ਉਹਨਾਂ ਦੱਸਿਆ ਹੈ ਕਿ ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਦੋ ਤਰਫਾ ਵਪਾਰ ਪਹਿਲਾਂ ਹੀ ਸਾਲਾਨਾ 3 ਅਰਬ ਡਾਲਰ ਤੋਂ ਵੱਧ ਹੈ ਤੇ ਇਹ ਸਮਝੌਤਾ ਇਸ ਨੂੰ ਹੋਰ ਵਧਾ ਸਕਦਾ ਹੈ। ਇਸ ਨਾਲ ਕਾਰੋਬਾਰੀਆਂ ਲਈ ਰੁਕਾਵਟਾਂ ਘੱਟ ਹੋਣਗੀਆਂ, ਨਿਰਯਾਤਕਾਂ ਨੂੰ ਹੋਰ ਯਕੀਨ ਮਿਲੇਗਾ ਤੇ ਖਪਤਕਾਰਾਂ ਨੂੰ ਵੀ ਵਧੀਆ ਚੋਣ ਮਿਲੇਗੀ। ਉਹਨਾਂ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਪਰਿਵਾਰਕ, ਵਪਾਰਕ ਅਤੇ ਪੇਸ਼ੇਵਰ ਰਿਸ਼ਤੇ ਪਹਿਲਾਂ ਹੀ ਮਜ਼ਬੂਤ ਹਨ ਅਤੇ ਇਹ ਸਮਝੌਤਾ ਉਹਨਾਂ ਨੂੰ ਹੋਰ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਲੇਬਰ ਪਾਰਟੀ ਦੇ ਵਪਾਰ ਬੁਲਾਰੇ ਡੈਮੀਅਨ ਓ'ਕਾਨਰ ਨੇ ਇਸ ਸਮਝੌਤੇ ਨੂੰ ਛੋਟਾ ਪਰ ਸਕਾਰਾਤਮਕ ਕਦਮ ਕਰਾਰ ਦਿੱਤਾ ਹੈ। ਓ'ਕਾਨਰ ਨੇ ਕਿਹਾ ਹੈ ਕਿ ਉਹ ਨਹੀਂ ਦੱਸ ਸਕਦੇ ਕਿ ਹੋਰ ਇੰਤਜ਼ਾਰ ਕਰਨ ਨਾਲ ਕੋਈ ਵਧੀਆ ਡੀਲ ਮਿਲ ਸਕਦੀ ਸੀ ਜਾਂ ਨਹੀਂ, ਪਰ ਮੌਜੂਦਾ ਮੌਕੇ ਦਾ ਲਾਭ ਜ਼ਰੂਰ ਉਠਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਮੌਕਾ ਨਹੀਂ ਗਵਾਉਣਾ ਚਾਹੀਦਾ। ਭਾਰਤ ਦੇ ਖਪਤਕਾਰ ਬਾਜ਼ਾਰ ਵਿੱਚ ਵੱਡੀ ਮਾਤਰਾ ਵਿੱਚ ਡੇਅਰੀ ਪ੍ਰੋਡਕਟ ਭੇਜਣਾ ਕਦੇ ਵੀ ਹਕੀਕਤ ਨਹੀਂ ਸੀ। ਅਸੀਂ ਸਰਕਾਰ ਵਿੱਚ ਇਹ ਕਿਹਾ ਹੀ ਨਹੀਂ ਸੀ। ਭਾਵੇਂ ਸਾਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ, ਪਰ ਅਸੀਂ ਸੱਚ ਬੋਲਿਆ ਤੇ ਇਸ ਸਮਝੌਤੇ ਦੀ ਅਸਲ ਕਦਰ ਲੰਮੇ ਸਮੇਂ ਦੀ ਭਾਈਵਾਲੀ ਬਣਾਉਣ ਦੇ ਵਿੱਚ ਹੈ। ਸਰਕਾਰ ਨੇ ਸੋਮਵਾਰ ਨੂੰ ਭਾਰਤ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਗੱਲਬਾਤ ਪੂਰੀ ਹੋਣ ਦੀ ਪੁਸ਼ਟੀ ਕੀਤੀ ਹੈ। ਕਈ ਉਦਯੋਗਾਂ ਲਈ ਇਸ ਨੂੰ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ, ਪਰ ਡੇਅਰੀ ਸੈਕਟਰ ਲਈ ਫਾਇਦੇ ਸੀਮਿਤ ਦੱਸੇ ਜਾ ਰਹੇ ਹਨ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਇਸ ਨੂੰ ਹਾਈ ਕੁਆਲਿਟੀ ਡੀਲ ਦੱਸਦਿਆਂ ਕਿਹਾ ਹੈ ਕਿ ਨਿਊਜ਼ੀਲੈਂਡ ਦੀ ਅੰਤਰਰਾਸ਼ਟਰੀ ਮੁਕਾਬਲੇਬਾਜ਼ੀ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਨਿਊਜ਼ੀਲੈਂਡ ਫਸਟ ਦੇ ਆਗੂ ਵਿੰਸਟਨ ਪੀਟਰ ਨੇ ਇਸ ਨੂੰ ਲੋ ਕੁਆਲਿਟੀ ਡੀਲ ਕਹਿੰਦੇ ਹੋਏ ਆਪਣਾ ਸਮਰਥਨ ਵਾਪਸ ਲੈ ਲਿਆ ਹੈ। ਨਿਊਜ਼ੀਲੈਂਡ ਫਸਟ ਨੇ ਕੈਬਨਿਟ ਦੇ ਵਿੱਚ ਅਸਹਿਮਤ ਰਹਿਣ ਵਾਲੀ ਧਾਰਾ ਲਾਗੂ ਕਰਦਿਆਂ ਸਾਫ਼ ਕਰ ਦਿੱਤਾ ਹੈ ਕਿ ਜਦੋਂ ਇਹ ਕਾਨੂੰਨ ਸੰਸਦ ਦੇ ਵਿੱਚ ਲਿਆਂਦਾ ਜਾਵੇਗਾ ਤਾਂ ਉਹ ਇਸ ਦੇ ਵਿਰੁੱਧ ਵੋਟ ਪਾਉਣਗੇ। ਇਸ ਸਥਿਤੀ ਵਿੱਚ ਹੁਣ ਇਹ ਡੀਲ ਪਾਸ ਹੋਵੇਗੀ ਜਾਂ ਨਹੀਂ, ਇਹ ਵਿਰੋਧੀ ਧਿਰ ਦੇ ਸਮਰਥਨ ਤੇ ਨਿਰਭਰ ਕਰੇਗਾ। ਲੇਬਰ ਨੇ ਕਿਹਾ ਹੈ ਕਿ ਉਸ ਦੀ ਕੌਕਸ ਨੇ ਹਾਲੇ ਤੱਕ ਇਸ ਬਾਰੇ ਵਿਚਾਰ ਨਹੀਂ ਕੀਤਾ ਹੈ। ਓਕਾਨਰ ਨੇ RNZ ਨੂੰ ਦੱਸਿਆ ਹੈ ਕਿ ਸਰਕਾਰ ਨੂੰ ਲੇਬਰ ਦਾ ਸਮਰਥਨ ਚਾਹੀਦਾ ਹੈ ਤਾਂ ਐਕਟ ਅਤੇ ਸਰਕਾਰ ਨੂੰ ਲੇਬਰ ਨਾਲ ਗੱਲਬਾਤ ਕਰਨੀ ਪਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਸਾਨੂੰ ਪੂਰੀ ਜਾਣਕਾਰੀ ਵੇਖਣੀ ਪਵੇਗੀ, ਉਸ ਤੋਂ ਬਾਅਦ ਹੀ ਅਸੀਂ ਅੰਤਿਮ ਫੈਸਲਾ ਲਵਾਂਗੇ। ਉਹਨਾਂ ਯਾਦ ਦਿਵਾਇਆ ਹੈ ਕਿ ਚੀਨ, ਯੂਰਪੀ ਯੂਨੀਅਨ ਅਤੇ ਯੂਕੇ ਨਾਲ ਹੋਏ ਸਮਝੌਤਿਆਂ ਵਿੱਚ ਵੀ ਕਈ ਵਾਰ ਫੈਸਲਾ ਲੇਬਰ ਦੇ ਹੱਥ ਵਿੱਚ ਹੀ ਰਿਹਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਨਿਰਯਾਤਕਾਂ ਲਈ ਮੌਕੇ ਵਧਾਉਣ ਦਾ ਸਮਰਥਨ ਕੀਤਾ ਹੈ। ਜੋ ਕੁਝ ਵੀ ਮੈਂ ਹੁਣ ਤੱਕ ਵੇਖਿਆ ਹੈ, ਉਹ ਸੱਚੀ ਤਰੱਕੀ ਲੱਗਦੀ ਹੈ। ਉਹਨਾਂ ਨੇ ਕਿਹਾ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਭਾਰਤ ਨੇ ਆਪਣੀ ਵਪਾਰਕ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦਾ ਲਾਭ ਨਿਊਜ਼ੀਲੈਂਡ ਨੂੰ ਮਿਲਿਆ ਹੈ। ਸਰਕਾਰ ਵੱਲੋਂ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਉਹ ਭਰੋਸੇਮੰਦ ਹਨ ਕਿ ਕਾਨੂੰਨ ਪਾਸ ਹੋ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੰਸਦ ਵਿੱਚ ਵਪਾਰ ਨੂੰ ਲੈ ਕੇ ਅਕਸਰ ਦਲ ਪਾਰ ਸਮਰਥਨ ਮਿਲਦਾ ਆਇਆ ਹੈ। ਅਸੀਂ ਇਸ ਸੌਦੇ ਲਈ ਮਜ਼ਬੂਤ ਕੇਸ ਪੇਸ਼ ਕਰਦੇ ਰਹਾਂਗੇ। ਲਕਸਨ ਨੇ ਦਾਅਵਾ ਕੀਤਾ ਹੈ ਕਿ ਖਾਰਜ ਕੀਤਾ ਗਿਆ ਸੌਦਾ ਜਲਦੀ ਵਿੱਚ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਹੋਰ ਸਮਾਂ ਲੈਣ ਨਾਲ ਵਧੀਆ ਡੀਲ ਹੱਥੋਂ ਨਿਕਲ ਵੀ ਸਕਦੀ ਸੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿੰਨਾ ਚੰਗਾ ਹੋ ਸਕਦਾ ਹੈ, ਉਨਾ ਚੰਗਾ ਹੀ ਹੋਇਆ ਹੈ। ਸਾਨੂੰ ਇਸ ਤੇ ਮਾਣ ਹੋਣਾ ਚਾਹੀਦਾ ਹੈ। ਭਾਰਤ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ ਤੇ ਨਿਊਜ਼ੀਲੈਂਡ ਲਈ ਉੱਥੇ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ। ਟ੍ਰੇਡ ਮਿਨਿਸਟਰ ਟੌਡ ਮੈਕਲੇ ਨੇ ਕਿਹਾ ਹੈ ਕਿ ਵੱਖ-ਵੱਖ ਪਾਰਟੀਆਂ ਦੀਆਂ ਵੱਖ-ਵੱਖ ਚਿੰਤਾਵਾਂ ਹੋ ਸਕਦੀਆਂ ਹਨ, ਪਰ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਹ ਸਮਝੌਤਾ ਹਜ਼ਾਰਾਂ ਨੌਕਰੀਆਂ ਤੇ ਅਰਬਾਂ ਡਾਲਰ ਦੇ ਨਵੇਂ ਨਿਰਯਾਤ ਮੌਕੇ ਪੈਦਾ ਕਰ ਸਕਦਾ ਹੈ। ਐਕਟ ਪਾਰਟੀ ਨੇ ਇਸ ਸੌਦੇ ਦਾ ਪੂਰਾ ਸਮਰਥਨ ਕੀਤਾ ਹੈ। ਪਾਰਟੀ ਦੀ ਵਪਾਰ ਬੁਲਾਰੇ ਡਾਕਟਰ ਪਰਮਜੀਤ ਪਰਮਾਰ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਲਈ ਇਤਿਹਾਸਿਕ ਪਲ ਹੈ। ਉਹਨਾਂ ਦੱਸਿਆ ਹੈ ਕਿ ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਦੋ ਤਰਫਾ ਵਪਾਰ ਪਹਿਲਾਂ ਹੀ ਸਾਲਾਨਾ 3 ਅਰਬ ਡਾਲਰ ਤੋਂ ਵੱਧ ਹੈ ਤੇ ਇਹ ਸਮਝੌਤਾ ਇਸ ਨੂੰ ਹੋਰ ਵਧਾ ਸਕਦਾ ਹੈ। ਇਸ ਨਾਲ ਕਾਰੋਬਾਰੀਆਂ ਲਈ ਰੁਕਾਵਟਾਂ ਘੱਟ ਹੋਣਗੀਆਂ, ਨਿਰਯਾਤਕਾਂ ਨੂੰ ਹੋਰ ਯਕੀਨ ਮਿਲੇਗਾ ਤੇ ਖਪਤਕਾਰਾਂ ਨੂੰ ਵੀ ਵਧੀਆ ਚੋਣ ਮਿਲੇਗੀ। ਉਹਨਾਂ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਪਰਿਵਾਰਕ, ਵਪਾਰਕ ਅਤੇ ਪੇਸ਼ੇਵਰ ਰਿਸ਼ਤੇ ਪਹਿਲਾਂ ਹੀ ਮਜ਼ਬੂਤ ਹਨ ਅਤੇ ਇਹ ਸਮਝੌਤਾ ਉਹਨਾਂ ਨੂੰ ਹੋਰ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਲੇਬਰ ਪਾਰਟੀ ਦੇ ਵਪਾਰ ਬੁਲਾਰੇ ਡੈਮੀਅਨ ਓਕਾਨਰ ਨੇ ਇਸ ਸਮਝੌਤੇ ਨੂੰ ਛੋਟਾ ਪਰ ਸਕਾਰਾਤਮਕ ਕਦਮ ਕਰਾਰ ਦਿੱਤਾ ਹੈ। ਓਕਾਨਰ ਨੇ ਕਿਹਾ ਹੈ ਕਿ ਉਹ ਨਹੀਂ ਦੱਸ ਸਕਦੇ ਕਿ ਹੋਰ ਇੰਤਜ਼ਾਰ ਕਰਨ ਨਾਲ ਕੋਈ ਵਧੀਆ ਡੀਲ ਮਿਲ ਸਕਦੀ ਸੀ ਜਾਂ ਨਹੀਂ, ਪਰ ਮੌਜੂਦਾ ਮੌਕੇ ਦਾ ਲਾਭ ਜ਼ਰੂਰ ਉਠਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਮੌਕਾ ਨਹੀਂ ਗਵਾਉਣਾ ਚਾਹੀਦਾ। ਭਾਰਤ ਦੇ ਖਪਤਕਾਰ ਬਾਜ਼ਾਰ ਵਿੱਚ ਵੱਡੀ ਮਾਤਰਾ ਵਿੱਚ ਡੇਅਰੀ ਪ੍ਰੋਡਕਟ ਭੇਜਣਾ ਕਦੇ ਵੀ ਹਕੀਕਤ ਨਹੀਂ ਸੀ। ਅਸੀਂ ਸਰਕਾਰ ਵਿੱਚ ਇਹ ਕਿਹਾ ਹੀ ਨਹੀਂ ਸੀ। ਭਾਵੇਂ ਸਾਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ, ਪਰ ਅਸੀਂ ਸੱਚ ਬੋਲਿਆ ਤੇ ਇਸ ਸਮਝੌਤੇ ਦੀ ਅਸਲ ਕਦਰ ਲੰਮੇ ਸਮੇਂ ਦੀ ਭਾਈਵਾਲੀ ਬਣਾਉਣ ਦੇ ਵਿੱਚ ਹੈ। ਸਰਕਾਰ ਨੇ ਸੋਮਵਾਰ ਨੂੰ ਭਾਰਤ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਗੱਲਬਾਤ ਪੂਰੀ ਹੋਣ ਦੀ ਪੁਸ਼ਟੀ ਕੀਤੀ ਹੈ। ਕਈ ਉਦਯੋਗਾਂ ਲਈ ਇਸ ਨੂੰ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ, ਪਰ ਡੇਅਰੀ ਸੈਕਟਰ ਲਈ ਫਾਇਦੇ ਸੀਮਿਤ ਦੱਸੇ ਜਾ ਰਹੇ ਹਨ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਇਸ ਨੂੰ ਹਾਈ ਕੁਆਲਿਟੀ ਡੀਲ ਦੱਸਦਿਆਂ ਕਿਹਾ ਹੈ ਕਿ ਨਿਊਜ਼ੀਲੈਂਡ ਦੀ ਅੰਤਰਰਾਸ਼ਟਰੀ ਮੁਕਾਬਲੇਬਾਜ਼ੀ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਨਿਊਜ਼ੀਲੈਂਡ ਫਸਟ ਦੇ ਆਗੂ ਵਿੰਸਟਨ ਪੀਟਰ ਨੇ ਇਸ ਨੂੰ ਲੋ ਕੁਆਲਿਟੀ ਡੀਲ ਕਹਿੰਦੇ ਹੋਏ ਆਪਣਾ ਸਮਰਥਨ ਵਾਪਸ ਲੈ ਲਿਆ ਹੈ। ਨਿਊਜ਼ੀਲੈਂਡ ਫਸਟ ਨੇ ਕੈਬਨਿਟ ਦੇ ਵਿੱਚ ਅਸਹਿਮਤ ਰਹਿਣ ਵਾਲੀ ਧਾਰਾ ਲਾਗੂ ਕਰਦਿਆਂ ਸਾਫ਼ ਕਰ ਦਿੱਤਾ ਹੈ ਕਿ ਜਦੋਂ ਇਹ ਕਾਨੂੰਨ ਸੰਸਦ ਦੇ ਵਿੱਚ ਲਿਆਂਦਾ ਜਾਵੇਗਾ ਤਾਂ ਉਹ ਇਸ ਦੇ ਵਿਰੁੱਧ ਵੋਟ ਪਾਉਣਗੇ। ਇਸ ਸਥਿਤੀ ਵਿੱਚ ਹੁਣ ਇਹ ਡੀਲ ਪਾਸ ਹੋਵੇਗੀ ਜਾਂ ਨਹੀਂ, ਇਹ ਵਿਰੋਧੀ ਧਿਰ ਦੇ ਸਮਰਥਨ ਤੇ ਨਿਰਭਰ ਕਰੇਗਾ। ਲੇਬਰ ਨੇ ਕਿਹਾ ਹੈ ਕਿ ਉਸ ਦੀ ਕੌਕਸ ਨੇ ਹਾਲੇ ਤੱਕ ਇਸ ਬਾਰੇ ਵਿਚਾਰ ਨਹੀਂ ਕੀਤਾ ਹੈ। ਓਕਾਨਰ ਨੇ RNZ ਨੂੰ ਦੱਸਿਆ ਹੈ ਕਿ ਸਰਕਾਰ ਨੂੰ ਲੇਬਰ ਦਾ ਸਮਰਥਨ ਚਾਹੀਦਾ ਹੈ ਤਾਂ ਐਕਟ ਅਤੇ ਸਰਕਾਰ ਨੂੰ ਲੇਬਰ ਨਾਲ ਗੱਲਬਾਤ ਕਰਨੀ ਪਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਸਾਨੂੰ ਪੂਰੀ ਜਾਣਕਾਰੀ ਵੇਖਣੀ ਪਵੇਗੀ, ਉਸ ਤੋਂ ਬਾਅਦ ਹੀ ਅਸੀਂ ਅੰਤਿਮ ਫੈਸਲਾ ਲਵਾਂਗੇ। ਉਹਨਾਂ ਯਾਦ ਦਿਵਾਇਆ ਹੈ ਕਿ ਚੀਨ, ਯੂਰਪੀ ਯੂਨੀਅਨ ਅਤੇ ਯੂਕੇ ਨਾਲ ਹੋਏ ਸਮਝੌਤਿਆਂ ਵਿੱਚ ਵੀ ਕਈ ਵਾਰ ਫੈਸਲਾ ਲੇਬਰ ਦੇ ਹੱਥ ਵਿੱਚ ਹੀ ਰਿਹਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਨਿਰਯਾਤਕਾਂ ਲਈ ਮੌਕੇ ਵਧਾਉਣ ਦਾ ਸਮਰਥਨ ਕੀਤਾ ਹੈ। ਜੋ ਕੁਝ ਵੀ ਮੈਂ ਹੁਣ ਤੱਕ ਵੇਖਿਆ ਹੈ, ਉਹ ਸੱਚੀ ਤਰੱਕੀ ਲੱਗਦੀ ਹੈ। ਉਹਨਾਂ ਨੇ ਕਿਹਾ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਭਾਰਤ ਨੇ ਆਪਣੀ ਵਪਾਰਕ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦਾ ਲਾਭ ਨਿਊਜ਼ੀਲੈਂਡ ਨੂੰ ਮਿਲਿਆ ਹੈ। ਸਰਕਾਰ ਵੱਲੋਂ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਉਹ ਭਰੋਸੇਮੰਦ ਹਨ ਕਿ ਕਾਨੂੰਨ ਪਾਸ ਹੋ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੰਸਦ ਵਿੱਚ ਵਪਾਰ ਨੂੰ ਲੈ ਕੇ ਅਕਸਰ ਦਲ ਪਾਰ ਸਮਰਥਨ ਮਿਲਦਾ ਆਇਆ ਹੈ। ਅਸੀਂ ਇਸ ਸੌਦੇ ਲਈ ਮਜ਼ਬੂਤ ਕੇਸ ਪੇਸ਼ ਕਰਦੇ ਰਹਾਂਗੇ। ਲਕਸਨ ਨੇ ਦਾਅਵਾ ਕੀਤਾ ਹੈ ਕਿ ਖਾਰਜ ਕੀਤਾ ਗਿਆ ਸੌਦਾ ਜਲਦੀ ਵਿੱਚ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਹੋਰ ਸਮਾਂ ਲੈਣ ਨਾਲ ਵਧੀਆ ਡੀਲ ਹੱਥੋਂ ਨਿਕਲ ਵੀ ਸਕਦੀ ਸੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿੰਨਾ ਚੰਗਾ ਹੋ ਸਕਦਾ ਹੈ, ਉਨਾ ਚੰਗਾ ਹੀ ਹੋਇਆ ਹੈ। ਸਾਨੂੰ ਇਸ ਤੇ ਮਾਣ ਹੋਣਾ ਚਾਹੀਦਾ ਹੈ। ਭਾਰਤ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ ਤੇ ਨਿਊਜ਼ੀਲੈਂਡ ਲਈ ਉੱਥੇ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ। ਟ੍ਰੇਡ ਮਿਨਿਸਟਰ ਟੌਡ ਮੈਕਲੇ ਨੇ ਕਿਹਾ ਹੈ ਕਿ ਵੱਖ-ਵੱਖ ਪਾਰਟੀਆਂ ਦੀਆਂ ਵੱਖ-ਵੱਖ ਚਿੰਤਾਵਾਂ ਹੋ ਸਕਦੀਆਂ ਹਨ, ਪਰ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਹ ਸਮਝੌਤਾ ਹਜ਼ਾਰਾਂ ਨੌਕਰੀਆਂ ਤੇ ਅਰਬਾਂ ਡਾਲਰ ਦੇ ਨਵੇਂ ਨਿਰਯਾਤ ਮੌਕੇ ਪੈਦਾ ਕਰ ਸਕਦਾ ਹੈ। ਐਕਟ ਪਾਰਟੀ ਨੇ ਇਸ ਸੌਦੇ ਦਾ ਪੂਰਾ ਸਮਰਥਨ ਕੀਤਾ ਹੈ। ਪਾਰਟੀ ਦੀ ਵਪਾਰ ਬੁਲਾਰੇ ਡਾਕਟਰ ਪਰਮਜੀਤ ਪਰਮਾਰ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਲਈ ਇਤਿਹਾਸਿਕ ਪਲ ਹੈ। ਉਹਨਾਂ ਦੱਸਿਆ ਹੈ ਕਿ ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਦੋ ਤਰਫਾ ਵਪਾਰ ਪਹਿਲਾਂ ਹੀ ਸਾਲਾਨਾ 3 ਅਰਬ ਡਾਲਰ ਤੋਂ ਵੱਧ ਹੈ ਤੇ ਇਹ ਸਮਝੌਤਾ ਇਸ ਨੂੰ ਹੋਰ ਵਧਾ ਸਕਦਾ ਹੈ। ਇਸ ਨਾਲ ਕਾਰੋਬਾਰੀਆਂ ਲਈ ਰੁਕਾਵਟਾਂ ਘੱਟ ਹੋਣਗੀਆਂ, ਨਿਰਯਾਤਕਾਂ ਨੂੰ ਹੋਰ ਯਕੀਨ ਮਿਲੇਗਾ ਤੇ ਖਪਤਕਾਰਾਂ ਨੂੰ ਵੀ ਵਧੀਆ ਚੋਣ ਮਿਲੇਗੀ। ਉਹਨਾਂ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਪਰਿਵਾਰਕ, ਵਪਾਰਕ ਅਤੇ ਪੇਸ਼ੇਵਰ ਰਿਸ਼ਤੇ ਪਹਿਲਾਂ ਹੀ ਮਜ਼ਬੂਤ ਹਨ ਅਤੇ ਇਹ ਸਮਝੌਤਾ ਉਹਨਾਂ ਨੂੰ ਹੋਰ ਮਜ਼ਬੂਤ ਕਰੇਗਾ।
ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਲੇਬਰ ਪਾਰਟੀ ਦੇ ਵਪਾਰ ਬੁਲਾਰੇ ਡੈਮੀਅਨ ਓ'ਕਾਨਰ ਨੇ ਇਸ ਸਮਝੌਤੇ ਨੂੰ ਛੋਟਾ ਪਰ ਸਕਾਰਾਤਮਕ ਕਦਮ ਕਰਾਰ ਦਿੱਤਾ ਹੈ। ਓ'ਕਾਨਰ ਨੇ ਕਿਹਾ ਹੈ ਕਿ ਉਹ ਨਹੀਂ ਦੱਸ ਸਕਦੇ ਕਿ ਹੋਰ ਇੰਤਜ਼ਾਰ ਕਰਨ ਨਾਲ ਕੋਈ ਵਧੀਆ ਡੀਲ ਮਿਲ ਸਕਦੀ ਸੀ ਜਾਂ ਨਹੀਂ, ਪਰ ਮੌਜੂਦਾ ਮੌਕੇ ਦਾ ਲਾਭ ਜ਼ਰੂਰ ਉਠਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਮੌਕਾ ਨਹੀਂ ਗਵਾਉਣਾ ਚਾਹੀਦਾ। ਭਾਰਤ ਦੇ ਖਪਤਕਾਰ ਬਾਜ਼ਾਰ ਵਿੱਚ ਵੱਡੀ ਮਾਤਰਾ ਵਿੱਚ ਡੇਅਰੀ ਪ੍ਰੋਡਕਟ ਭੇਜਣਾ ਕਦੇ ਵੀ ਹਕੀਕਤ ਨਹੀਂ ਸੀ। ਅਸੀਂ ਸਰਕਾਰ ਵਿੱਚ ਇਹ ਕਿਹਾ ਹੀ ਨਹੀਂ ਸੀ। ਭਾਵੇਂ ਸਾਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ, ਪਰ ਅਸੀਂ ਸੱਚ ਬੋਲਿਆ ਤੇ ਇਸ ਸਮਝੌਤੇ ਦੀ ਅਸਲ ਕਦਰ ਲੰਮੇ ਸਮੇਂ ਦੀ ਭਾਈਵਾਲੀ ਬਣਾਉਣ ਦੇ ਵਿੱਚ ਹੈ। ਸਰਕਾਰ ਨੇ ਸੋਮਵਾਰ ਨੂੰ ਭਾਰਤ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਗੱਲਬਾਤ ਪੂਰੀ ਹੋਣ ਦੀ ਪੁਸ਼ਟੀ ਕੀਤੀ ਹੈ। ਕਈ ਉਦਯੋਗਾਂ ਲਈ ਇਸ ਨੂੰ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ, ਪਰ ਡੇਅਰੀ ਸੈਕਟਰ ਲਈ ਫਾਇਦੇ ਸੀਮਿਤ ਦੱਸੇ ਜਾ ਰਹੇ ਹਨ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਇਸ ਨੂੰ ਹਾਈ ਕੁਆਲਿਟੀ ਡੀਲ ਦੱਸਦਿਆਂ ਕਿਹਾ ਹੈ ਕਿ ਨਿਊਜ਼ੀਲੈਂਡ ਦੀ ਅੰਤਰਰਾਸ਼ਟਰੀ ਮੁਕਾਬਲੇਬਾਜ਼ੀ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਨਿਊਜ਼ੀਲੈਂਡ ਫਸਟ ਦੇ ਆਗੂ ਵਿੰਸਟਨ ਪੀਟਰ ਨੇ ਇਸ ਨੂੰ ਲੋ ਕੁਆਲਿਟੀ ਡੀਲ ਕਹਿੰਦੇ ਹੋਏ ਆਪਣਾ ਸਮਰਥਨ ਵਾਪਸ ਲੈ ਲਿਆ ਹੈ। ਨਿਊਜ਼ੀਲੈਂਡ ਫਸਟ ਨੇ ਕੈਬਨਿਟ ਦੇ ਵਿੱਚ ਅਸਹਿਮਤ ਰਹਿਣ ਵਾਲੀ ਧਾਰਾ ਲਾਗੂ ਕਰਦਿਆਂ ਸਾਫ਼ ਕਰ ਦਿੱਤਾ ਹੈ ਕਿ ਜਦੋਂ ਇਹ ਕਾਨੂੰਨ ਸੰਸਦ ਦੇ ਵਿੱਚ ਲਿਆਂਦਾ ਜਾਵੇਗਾ ਤਾਂ ਉਹ ਇਸ ਦੇ ਵਿਰੁੱਧ ਵੋਟ ਪਾਉਣਗੇ। ਇਸ ਸਥਿਤੀ ਵਿੱਚ ਹੁਣ ਇਹ ਡੀਲ ਪਾਸ ਹੋਵੇਗੀ ਜਾਂ ਨਹੀਂ, ਇਹ ਵਿਰੋਧੀ ਧਿਰ ਦੇ ਸਮਰਥਨ ਤੇ ਨਿਰਭਰ ਕਰੇਗਾ। ਲੇਬਰ ਨੇ ਕਿਹਾ ਹੈ ਕਿ ਉਸ ਦੀ ਕੌਕਸ ਨੇ ਹਾਲੇ ਤੱਕ ਇਸ ਬਾਰੇ ਵਿਚਾਰ ਨਹੀਂ ਕੀਤਾ ਹੈ। ਓ'ਕਾਨਰ ਨੇ RNZ ਨੂੰ ਦੱਸਿਆ ਹੈ ਕਿ ਸਰਕਾਰ ਨੂੰ ਲੇਬਰ ਦਾ ਸਮਰਥਨ ਚਾਹੀਦਾ ਹੈ ਤਾਂ ਐਕਟ ਅਤੇ ਸਰਕਾਰ ਨੂੰ ਲੇਬਰ ਨਾਲ ਗੱਲਬਾਤ ਕਰਨੀ ਪਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਸਾਨੂੰ ਪੂਰੀ ਜਾਣਕਾਰੀ ਵੇਖਣੀ ਪਵੇਗੀ, ਉਸ ਤੋਂ ਬਾਅਦ ਹੀ ਅਸੀਂ ਅੰਤਿਮ ਫੈਸਲਾ ਲਵਾਂਗੇ। ਉਹਨਾਂ ਯਾਦ ਦਿਵਾਇਆ ਹੈ ਕਿ ਚੀਨ, ਯੂਰਪੀ ਯੂਨੀਅਨ ਅਤੇ ਯੂਕੇ ਨਾਲ ਹੋਏ ਸਮਝੌਤਿਆਂ ਵਿੱਚ ਵੀ ਕਈ ਵਾਰ ਫੈਸਲਾ ਲੇਬਰ ਦੇ ਹੱਥ ਵਿੱਚ ਹੀ ਰਿਹਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਨਿਰਯਾਤਕਾਂ ਲਈ ਮੌਕੇ ਵਧਾਉਣ ਦਾ ਸਮਰਥਨ ਕੀਤਾ ਹੈ। ਜੋ ਕੁਝ ਵੀ ਮੈਂ ਹੁਣ ਤੱਕ ਵੇਖਿਆ ਹੈ, ਉਹ ਸੱਚੀ ਤਰੱਕੀ ਲੱਗਦੀ ਹੈ। ਉਹਨਾਂ ਨੇ ਕਿਹਾ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਭਾਰਤ ਨੇ ਆਪਣੀ ਵਪਾਰਕ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦਾ ਲਾਭ ਨਿਊਜ਼ੀਲੈਂਡ ਨੂੰ ਮਿਲਿਆ ਹੈ। ਸਰਕਾਰ ਵੱਲੋਂ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਉਹ ਭਰੋਸੇਮੰਦ ਹਨ ਕਿ ਕਾਨੂੰਨ ਪਾਸ ਹੋ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੰਸਦ ਵਿੱਚ ਵਪਾਰ ਨੂੰ ਲੈ ਕੇ ਅਕਸਰ ਦਲ ਪਾਰ ਸਮਰਥਨ ਮਿਲਦਾ ਆਇਆ ਹੈ। ਅਸੀਂ ਇਸ ਸੌਦੇ ਲਈ ਮਜ਼ਬੂਤ ਕੇਸ ਪੇਸ਼ ਕਰਦੇ ਰਹਾਂਗੇ। ਲਕਸਨ ਨੇ ਦਾਅਵਾ ਕੀਤਾ ਹੈ ਕਿ ਖਾਰਜ ਕੀਤਾ ਗਿਆ ਸੌਦਾ ਜਲਦੀ ਵਿੱਚ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਹੋਰ ਸਮਾਂ ਲੈਣ ਨਾਲ ਵਧੀਆ ਡੀਲ ਹੱਥੋਂ ਨਿਕਲ ਵੀ ਸਕਦੀ ਸੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿੰਨਾ ਚੰਗਾ ਹੋ ਸਕਦਾ ਹੈ, ਉਨਾ ਚੰਗਾ ਹੀ ਹੋਇਆ ਹੈ। ਸਾਨੂੰ ਇਸ ਤੇ ਮਾਣ ਹੋਣਾ ਚਾਹੀਦਾ ਹੈ। ਭਾਰਤ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ ਤੇ ਨਿਊਜ਼ੀਲੈਂਡ ਲਈ ਉੱਥੇ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ।
ਟ੍ਰੇਡ ਮਿਨਿਸਟਰ ਟੌਡ ਮੈਕਲੇ ਨੇ ਕਿਹਾ ਹੈ ਕਿ ਵੱਖ-ਵੱਖ ਪਾਰਟੀਆਂ ਦੀਆਂ ਵੱਖ-ਵੱਖ ਚਿੰਤਾਵਾਂ ਹੋ ਸਕਦੀਆਂ ਹਨ, ਪਰ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਹ ਸਮਝੌਤਾ ਹਜ਼ਾਰਾਂ ਨੌਕਰੀਆਂ ਤੇ ਅਰਬਾਂ ਡਾਲਰ ਦੇ ਨਵੇਂ ਨਿਰਯਾਤ ਮੌਕੇ ਪੈਦਾ ਕਰ ਸਕਦਾ ਹੈ। ਐਕਟ ਪਾਰਟੀ ਨੇ ਇਸ ਸੌਦੇ ਦਾ ਪੂਰਾ ਸਮਰਥਨ ਕੀਤਾ ਹੈ। ਪਾਰਟੀ ਦੀ ਵਪਾਰ ਬੁਲਾਰੇ ਡਾਕਟਰ ਪਰਮਜੀਤ ਪਰਮਾਰ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਲਈ ਇਤਿਹਾਸਿਕ ਪਲ ਹੈ। ਉਹਨਾਂ ਦੱਸਿਆ ਹੈ ਕਿ ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਦੋ ਤਰਫਾ ਵਪਾਰ ਪਹਿਲਾਂ ਹੀ ਸਾਲਾਨਾ 3 ਅਰਬ ਡਾਲਰ ਤੋਂ ਵੱਧ ਹੈ ਤੇ ਇਹ ਸਮਝੌਤਾ ਇਸ ਨੂੰ ਹੋਰ ਵਧਾ ਸਕਦਾ ਹੈ। ਇਸ ਨਾਲ ਕਾਰੋਬਾਰੀਆਂ ਲਈ ਰੁਕਾਵਟਾਂ ਘੱਟ ਹੋਣਗੀਆਂ, ਨਿਰਯਾਤਕਾਂ ਨੂੰ ਹੋਰ ਯਕੀਨ ਮਿਲੇਗਾ ਤੇ ਖਪਤਕਾਰਾਂ ਨੂੰ ਵੀ ਵਧੀਆ ਚੋਣ ਮਿਲੇਗੀ। ਉਹਨਾਂ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਪਰਿਵਾਰਕ, ਵਪਾਰਕ ਅਤੇ ਪੇਸ਼ੇਵਰ ਰਿਸ਼ਤੇ ਪਹਿਲਾਂ ਹੀ ਮਜ਼ਬੂਤ ਹਨ ਅਤੇ ਇਹ ਸਮਝੌਤਾ ਉਹਨਾਂ ਨੂੰ ਹੋਰ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਲੇਬਰ ਪਾਰਟੀ ਦੇ ਵਪਾਰ ਬੁਲਾਰੇ ਡੈਮੀਅਨ ਓ'ਕਾਨਰ ਨੇ ਇਸ ਸਮਝੌਤੇ ਨੂੰ ਛੋਟਾ ਪਰ ਸਕਾਰਾਤਮਕ ਕਦਮ ਕਰਾਰ ਦਿੱਤਾ ਹੈ। ਓ'ਕਾਨਰ ਨੇ ਕਿਹਾ ਹੈ ਕਿ ਉਹ ਨਹੀਂ ਦੱਸ ਸਕਦੇ ਕਿ ਹੋਰ ਇੰਤਜ਼ਾਰ ਕਰਨ ਨਾਲ ਕੋਈ ਵਧੀਆ ਡੀਲ ਮਿਲ ਸਕਦੀ ਸੀ ਜਾਂ ਨਹੀਂ, ਪਰ ਮੌਜੂਦਾ ਮੌਕੇ ਦਾ ਲਾਭ ਜ਼ਰੂਰ ਉਠਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਮੌਕਾ ਨਹੀਂ ਗਵਾਉਣਾ ਚਾਹੀਦਾ। ਭਾਰਤ ਦੇ ਖਪਤਕਾਰ ਬਾਜ਼ਾਰ ਵਿੱਚ ਵੱਡੀ ਮਾਤਰਾ ਵਿੱਚ ਡੇਅਰੀ ਪ੍ਰੋਡਕਟ ਭੇਜਣਾ ਕਦੇ ਵੀ ਹਕੀਕਤ ਨਹੀਂ ਸੀ। ਅਸੀਂ ਸਰਕਾਰ ਵਿੱਚ ਇਹ ਕਿਹਾ ਹੀ ਨਹੀਂ ਸੀ। ਭਾਵੇਂ ਸਾਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ, ਪਰ ਅਸੀਂ ਸੱਚ ਬੋਲਿਆ ਤੇ ਇਸ ਸਮਝੌਤੇ ਦੀ ਅਸਲ ਕਦਰ ਲੰਮੇ ਸਮੇਂ ਦੀ ਭਾਈਵਾਲੀ ਬਣਾਉਣ ਦੇ ਵਿੱਚ ਹੈ। ਸਰਕਾਰ ਨੇ ਸੋਮਵਾਰ ਨੂੰ ਭਾਰਤ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਗੱਲਬਾਤ ਪੂਰੀ ਹੋਣ ਦੀ ਪੁਸ਼ਟੀ ਕੀਤੀ ਹੈ। ਕਈ ਉਦਯੋਗਾਂ ਲਈ ਇਸ ਨੂੰ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ, ਪਰ ਡੇਅਰੀ ਸੈਕਟਰ ਲਈ ਫਾਇਦੇ ਸੀਮਿਤ ਦੱਸੇ ਜਾ ਰਹੇ ਹਨ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਇਸ ਨੂੰ ਹਾਈ ਕੁਆਲਿਟੀ ਡੀਲ ਦੱਸਦਿਆਂ ਕਿਹਾ ਹੈ ਕਿ ਨਿਊਜ਼ੀਲੈਂਡ ਦੀ ਅੰਤਰਰਾਸ਼ਟਰੀ ਮੁਕਾਬਲੇਬਾਜ਼ੀ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਨਿਊਜ਼ੀਲੈਂਡ ਫਸਟ ਦੇ ਆਗੂ ਵਿੰਸਟਨ ਪੀਟਰ ਨੇ ਇਸ ਨੂੰ ਲੋ ਕੁਆਲਿਟੀ ਡੀਲ ਕਹਿੰਦੇ ਹੋਏ ਆਪਣਾ ਸਮਰਥਨ ਵਾਪਸ ਲੈ ਲਿਆ ਹੈ। ਨਿਊਜ਼ੀਲੈਂਡ ਫਸਟ ਨੇ ਕੈਬਨਿਟ ਦੇ ਵਿੱਚ ਅਸਹਿਮਤ ਰਹਿਣ ਵਾਲੀ ਧਾਰਾ ਲਾਗੂ ਕਰਦਿਆਂ ਸਾਫ਼ ਕਰ ਦਿੱਤਾ ਹੈ ਕਿ ਜਦੋਂ ਇਹ ਕਾਨੂੰਨ ਸੰਸਦ ਦੇ ਵਿੱਚ ਲਿਆਂਦਾ ਜਾਵੇਗਾ ਤਾਂ ਉਹ ਇਸ ਦੇ ਵਿਰੁੱਧ ਵੋਟ ਪਾਉਣਗੇ। ਇਸ ਸਥਿਤੀ ਵਿੱਚ ਹੁਣ ਇਹ ਡੀਲ ਪਾਸ ਹੋਵੇਗੀ ਜਾਂ ਨਹੀਂ, ਇਹ ਵਿਰੋਧੀ ਧਿਰ ਦੇ ਸਮਰਥਨ ਤੇ ਨਿਰਭਰ ਕਰੇਗਾ। ਲੇਬਰ ਨੇ ਕਿਹਾ ਹੈ ਕਿ ਉਸ ਦੀ ਕੌਕਸ ਨੇ ਹਾਲੇ ਤੱਕ ਇਸ ਬਾਰੇ ਵਿਚਾਰ ਨਹੀਂ ਕੀਤਾ ਹੈ। ਓ'ਕਾਨਰ ਨੇ RNZ ਨੂੰ ਦੱਸਿਆ ਹੈ ਕਿ ਸਰਕਾਰ ਨੂੰ ਲੇਬਰ ਦਾ ਸਮਰਥਨ ਚਾਹੀਦਾ ਹੈ ਤਾਂ ਐਕਟ ਅਤੇ ਸਰਕਾਰ ਨੂੰ ਲੇਬਰ ਨਾਲ ਗੱਲਬਾਤ ਕਰਨੀ ਪਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਸਾਨੂੰ ਪੂਰੀ ਜਾਣਕਾਰੀ ਵੇਖਣੀ ਪਵੇਗੀ, ਉਸ ਤੋਂ ਬਾਅਦ ਹੀ ਅਸੀਂ ਅੰਤਿਮ ਫੈਸਲਾ ਲਵਾਂਗੇ। ਉਹਨਾਂ ਯਾਦ ਦਿਵਾਇਆ ਹੈ ਕਿ ਚੀਨ, ਯੂਰਪੀ ਯੂਨੀਅਨ ਅਤੇ ਯੂਕੇ ਨਾਲ ਹੋਏ ਸਮਝੌਤਿਆਂ ਵਿੱਚ ਵੀ ਕਈ ਵਾਰ ਫੈਸਲਾ ਲੇਬਰ ਦੇ ਹੱਥ ਵਿੱਚ ਹੀ ਰਿਹਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਨਿਰਯਾਤਕਾਂ ਲਈ ਮੌਕੇ ਵਧਾਉਣ ਦਾ ਸਮਰਥਨ ਕੀਤਾ ਹੈ। ਜੋ ਕੁਝ ਵੀ ਮੈਂ ਹੁਣ ਤੱਕ ਵੇਖਿਆ ਹੈ, ਉਹ ਸੱਚੀ ਤਰੱਕੀ ਲੱਗਦੀ ਹੈ। ਉਹਨਾਂ ਨੇ ਕਿਹਾ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਭਾਰਤ ਨੇ ਆਪਣੀ ਵਪਾਰਕ ਨੀਤੀ ਦੇ ਵਿੱਚ ਬਦਲਾਅ ਕੀਤਾ ਹੈ, ਜਿਸ ਦਾ ਲਾਭ ਨਿਊਜ਼ੀਲੈਂਡ ਨੂੰ ਮਿਲਿਆ ਹੈ। ਸਰਕਾਰ ਵੱਲੋਂ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਉਹ ਭਰੋਸੇਮੰਦ ਹਨ ਕਿ ਕਾਨੂੰਨ ਪਾਸ ਹੋ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੰਸਦ ਵਿੱਚ ਵਪਾਰ ਨੂੰ ਲੈ ਕੇ ਅਕਸਰ ਦਲ ਪਾਰ ਸਮਰਥਨ ਮਿਲਦਾ ਆਇਆ ਹੈ।
ਅਸੀਂ ਇਸ ਸੌਦੇ ਲਈ ਮਜ਼ਬੂਤ ਕੇਸ ਪੇਸ਼ ਕਰਦੇ ਰਹਾਂਗੇ। ਲਕਸਨ ਨੇ ਦਾਅਵਾ ਕੀਤਾ ਹੈ ਕਿ ਖਾਰਜ ਕੀਤਾ ਗਿਆ ਸੌਦਾ ਜਲਦੀ ਵਿੱਚ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਹੋਰ ਸਮਾਂ ਲੈਣ ਨਾਲ ਵਧੀਆ ਡੀਲ ਹੱਥੋਂ ਨਿਕਲ ਵੀ ਸਕਦੀ ਸੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿੰਨਾ ਚੰਗਾ ਹੋ ਸਕਦਾ ਹੈ, ਉਨਾ ਚੰਗਾ ਹੀ ਹੋਇਆ ਹੈ। ਸਾਨੂੰ ਇਸ ਤੇ ਮਾਣ ਹੋਣਾ ਚਾਹੀਦਾ ਹੈ। ਭਾਰਤ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ ਤੇ ਨਿਊਜ਼ੀਲੈਂਡ ਲਈ ਉੱਥੇ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ। ਟ੍ਰੇਡ ਮਿਨਿਸਟਰ ਟੌਡ ਮੈਕਲੇ ਨੇ ਕਿਹਾ ਹੈ ਕਿ ਵੱਖ-ਵੱਖ ਪਾਰਟੀਆਂ ਦੀਆਂ ਵੱਖ-ਵੱਖ ਚਿੰਤਾਵਾਂ ਹੋ ਸਕਦੀਆਂ ਹਨ, ਪਰ ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਇਹ ਸਮਝੌਤਾ ਹਜ਼ਾਰਾਂ ਨੌਕਰੀਆਂ ਤੇ ਅਰਬਾਂ ਡਾਲਰ ਦੇ ਨਵੇਂ ਨਿਰਯਾਤ ਮੌਕੇ ਪੈਦਾ ਕਰ ਸਕਦਾ ਹੈ। ਐਕਟ ਪਾਰਟੀ ਨੇ ਇਸ ਸੌਦੇ ਦਾ ਪੂਰਾ ਸਮਰਥਨ ਕੀਤਾ ਹੈ। ਪਾਰਟੀ ਦੀ ਵਪਾਰ ਬੁਲਾਰੇ ਡਾਕਟਰ ਪਰਮਜੀਤ ਪਰਮਾਰ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਲਈ ਇਤਿਹਾਸਿਕ ਪਲ ਹੈ। ਉਹਨਾਂ ਦੱਸਿਆ ਹੈ ਕਿ ਨਿਊਜ਼ੀਲੈਂਡ ਅਤੇ ਭਾਰਤ ਦਰਮਿਆਨ ਦੋ ਤਰਫਾ ਵਪਾਰ ਪਹਿਲਾਂ ਹੀ ਸਾਲਾਨਾ 3 ਅਰਬ ਡਾਲਰ ਤੋਂ ਵੱਧ ਹੈ ਤੇ ਇਹ ਸਮਝੌਤਾ ਇਸ ਨੂੰ ਹੋਰ ਵਧਾ ਸਕਦਾ ਹੈ। ਇਸ ਨਾਲ ਕਾਰੋਬਾਰੀਆਂ ਲਈ ਰੁਕਾਵਟਾਂ ਘੱਟ ਹੋਣਗੀਆਂ, ਨਿਰਯਾਤਕਾਂ ਨੂੰ ਹੋਰ ਯਕੀਨ ਮਿਲੇਗਾ ਤੇ ਖਪਤਕਾਰਾਂ ਨੂੰ ਵੀ ਵਧੀਆ ਚੋਣ ਮਿਲੇਗੀ। ਉਹਨਾਂ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਪਰਿਵਾਰਕ, ਵਪਾਰਕ ਅਤੇ ਪੇਸ਼ੇਵਰ ਰਿਸ਼ਤੇ ਪਹਿਲਾਂ ਹੀ ਮਜ਼ਬੂਤ ਹਨ ਅਤੇ ਇਹ ਸਮਝੌਤਾ